ਅੱਗੇ ਵਧਦੇ ਹਾਂ। YOUTUBE ਆਪਣੀ MONETIZATION policy ਦੇ ਵਿੱਚ 15 ਜੁਲਾਈ ਤੋਂ ਵੱਡਾ ਬਦਲਾਅ ਕਰਨ ਜਾ ਰਿਹਾ ਹੈ। ਦਰਅਸਲ ਨਵੀਂ ਪਾਲਿਸੀ ਤਹਿਤ ਹੁਣ ਮਾਸ ਪ੍ਰੋਡਿਊਸਡ ਰਿਪੀਟ ਕੰਟੈਂਟ ਕਰਨ ਵਾਲਿਆਂ ਦੀਆਂ ਵੀਡੀਓਜ਼ ਤੇ ਫਿਲਟਰ ਲਾਇਆ ਜਾਵੇਗਾ। ਇਸ ਦਾ ਮਤਲਬ ਜਿਹੜੀਆਂ ਰਿਐਕਸ਼ਨਸ ਵੀਡੀਓਜ਼ ਨੇ, ਕੰਪਾਈਲੇਸ਼ਨ ਨੇ ਜਾਂ ਬਿਨਾਂ ਕਿਸੇ ਨਵੀਂ ਜਾਣਕਾਰੀ ਦੇ ਕਾਪੀ ਕੀਤੀ ਸਮੱਗਰੀ ਤੋਂ ਹੁਣ ਪੈਸੇ ਨਹੀਂ ਕਮਾਏ ਜਾ ਸਕਣਗੇ। YOUTUBE partner programme ਦੇ ਨਵੇਂ ਦਿਸ਼ਾ ਨਿਰਦੇਸ਼ ਅਨੁਸਾਰ ਕੰਟੈਂਟ ਨੂੰ ਓਰੀਜਨਲ ਅਤੇ ਅਥੈਂਟਿਕ ਰੱਖਣਾ ਪਵੇਗਾ। ਇਸ ਪਾਲਿਸੀ ਦਾ ਬਦਲਾਅ ਉਹਨਾਂ ਚੈਨਲਾਂ ਤੇ ਪਵੇਗਾ ਜੋ ਬਿਨਾਂ ਚੇਂਜਸ ਦੇ ਦੂਜਿਆਂ ਦਾ ਕੰਟੈਂਟ ਵਰਤਦੇ ਨੇ, ਤਾਂ ਜੋ ਕੇਵਲ ਵਿਊਜ਼ ਲਈ AI generated videos ਬਣਾਉਂਦੇ ਨੇ। ਦਰਅਸਲ YOUTUBE ਦੇ ਵਿੱਚ ਇਹ ਪਾਲਿਸੀ ਚੇਂਜ ਕੀਤੀ ਜਾ ਰਹੀ ਹੈ 15 ਜੁਲਾਈ ਤੋਂ। ਬਹੁਤ ਸਾਰੇ ਲੋਕ ਨੇ ਜੋ YOUTUBE ਦੇ ਰਾਹੀਂ ਪੈਸਾ ਕਮਾਉਂਦੇ ਨੇ, ਪਰ ਉਹ ਆਪਣਾ ਓਰੀਜਨਲ ਕੰਟੈਂਟ ਨਹੀਂ ਪਾਉਂਦੇ, ਇੱਧਰੋਂ ਉੱਧਰੋਂ ਬਹੁਤ ਸਾਰੀਆਂ ਵੀਡੀਓਜ਼ ਚੁੱਕਦੇ ਨੇ ਤੇ ਆਪਣੇ ਚੈਨਲ ਤੇ ਪਾ ਦਿੰਦੇ ਨੇ। ਤਾਂ ਹੁਣ YOUTUBE ਦੇ ਵੱਲੋਂ ਇਸ ਪਾਲਿਸੀ ਦੇ ਵਿੱਚ ਵੱਡਾ ਬਦਲਾਅ ਕੀਤਾ ਜਾ ਰਿਹਾ ਹੈ। ਜਿਹੜਾ ਕੋਈ ਓਰੀਜਨਲ ਕੰਟੈਂਟ ਨਹੀਂ ਪਾਵੇਗਾ, ਜਿਹੜਾ ਰਿਪੀਟ ਜਾਂ ਕਾਪੀ ਕੰਟੈਂਟ ਪਾਵੇਗਾ, ਉਸ ਦੀ MONETIZATION ਨਹੀਂ ਹੋਵੇਗੀ, ਭਾਵ ਉਸ ਨੂੰ ਪੈਸੇ ਨਹੀਂ ਮਿਲਣਗੇ। ਤਾਂ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਨੇ ਜੋ ਯੂਟਿਊਬਰ ਨੇ ਤੇ YOUTUBE ਦੇ ਰਾਹੀਂ ਚੰਗਾ ਪੈਸਾ, ਚੰਗਾ ਮੁਨਾਫਾ ਕਮਾਉਂਦੇ ਨੇ। ਹਾਲਾਂਕਿ ਇਸ ਦੇ ਵਿੱਚ ਦੋ ਤਰ੍ਹਾਂ ਦੀਆਂ ਵੀਡੀਓਜ਼ ਹੁੰਦੀਆਂ ਨੇ। ਇੱਕ ਤਾਂ ਜੋ ਲੋਕ ਆਪ ਜਨਰੇਟ ਕਰਦੇ ਨੇ, ਆਪ ਐਡਿਟ ਕਰਕੇ ਉਸ ਦੇ ਵਿੱਚ ਤਬਦੀਲੀਆਂ ਕਰਕੇ ਕੋਈ ਕੰਟੈਂਟ ਯੂਜ਼ ਕਰਦੇ ਨੇ, ਉਸ ਨੂੰ ਓਰੀਜਨਲ ਕੰਟੈਂਟ ਵੀ ਕਿਹਾ ਜਾਂਦਾ। ਪਰ ਜਿਹੜੇ ਲੋਕ ਸਿਰਫ ਕਾਪੀ ਪੇਸਟ ਕਰਦੇ ਨੇ ਜਾਂ ਕਾਪੀ ਕਰਕੇ ਵੀਡੀਓਜ਼ ਅਪਲੋਡ ਕਰ ਦਿੰਦੇ ਨੇ, ਇਧਰੋਂ ਕੰਟੈਂਟ ਕਿਸੇ ਦਾ ਦੁਬਾਰਾ ਯੂਜ਼ ਕਰਦੇ ਨੇ, ਦੂਜੇ ਪਾਸੇ ਯੂਜ਼ ਕਰਦੇ ਨੇ ਤੇ ਰਿਪੀਟ ਯੂਜ਼ ਕਰਦੇ ਨੇ, ਤਾਂ ਹੁਣ ਉਸ ਨੂੰ ਮੋਨੇਟਾਈਜ਼ ਨਹੀਂ ਕਰੇਗੀ YOUTUBE। ਇਹ ਵੱਡਾ ਝਟਕਾ ਕਿਹਾ ਜਾ ਸਕਦਾ ਉਹਨਾਂ ਯੂਟਿਊਬਰਸ ਦੇ ਲਈ ਵੀ ਜੋ ਆਪਣਾ ਕੰਟੈਂਟ ਨਹੀਂ ਬਣਾਉਂਦੇ ਸੀ ਤੇ ਸਿਰਫ ਕਾਪੀ ਕੰਟੈਂਟ ਹੀ ਯੂਜ਼ ਕਰਦੇ ਸੀ। ਤਾਂ ਇਸ ਦੇ ਨਾਲ ਹੀ ਬਹੁਤ ਸਾਰੇ ਲੋਕ AI generated videos ਵੀ ਬਣਾਉਂਦੇ ਸੀ ਕਲਿੱਕ ਬੇਟ ਦੇ ਲਈ, ਤਾਂ ਜਿਸ ਆਧਾਰ ਤੇ ਹੁਣ MONETIZATION ਦੇ ਵਿੱਚ ਕਾਫੀ ਸਖਤੀ ਜਿਹੜੀ ਹੈ YOUTUBE ਦੇ ਵੱਲੋਂ ਕੀਤੀ ਜਾ ਰਹੀ ਹੈ ਤੇ 15